ਹਾਂਜੀ ਸਰ ਮੈਂ ਇੰਸ਼ੋਰੈਂਸ ਕੰਪਨੀ ਵੱਲੋਂ ਤੁਹਾਨੂੰ ਗੱਲ ਕਰਨੀ ਆ ਤੁਹਾਨੂੰ ਆਪਣਾ ਲਾਈਫ ਇੰਸ਼ੋਰੈਂਸ ਕਰਾ ਲਓ। ਅੱਛਾ ਫਾਇਦੇ ਦੱਸੋ ਫਿਰ ਇਹਦੇ। ਇਹਦੇ ਦੇ ਬਹੁਤ ਫਾਇਦੇ ਨੇ ਜਦੋਂ ਤੁਸੀਂ ਮਰਗੇ ਤੁਹਾਨੂੰ ਪੈਸੇ ਮਿਲਣਗੇ। ਠੀਕ ਆ ਫਿਰ ਜਦੋਂ ਮੈਂ ਮਰ ਗਿਆ ਤੈਨੂੰ ਫੋਨ ਕਰ ਲੂੰਗਾ। ਓਹੋ ਨਹੀਂ ਜਦੋਂ ਤੁਸੀਂ ਮਰਗੇ ਤੇ ਕਿੱਦਾਂ ਫੋਨ ਕਰ ਲੋਗੇ। ਕਿ ਮੈਂ ਮਰ ਜਾ ਤਾਂ ਤੂੰ ਪੈਸੇ ਕਿੱਥੇ ਦੇ ਦੇਂਗੀ? ਉਹ ਪੈਸੇ ਤੁਹਾਡੇ ਘਰਦਿਆਂ ਨੂੰ ਮਿਲਣਗੇ। ਓਕੇ ਮੰਨ ਲਓ ਜੇਕਰ ਤੁਸੀਂ ਮੋਟਰਸਾਈਕਲ ਤੇ ਜਾਂਦੇ ਹੋ ਜੇ ਤੁਹਾਡਾ ਐਕਸੀਡੈਂਟ ਹੋ ਗਿਆ ਤੇ ਫਿਰ ਪਹਿਲੀ ਗੱਲ ਤਾਂ ਮੈਂ ਕਿਤੇ ਜਾਣਾ ਨਹੀਂ। ਦੂਜੀ ਗੱਲ ਮੇਰੇ ਕੋ ਮੋਟਰਸਾਈਕਲ ਨਹੀਂ ਬਾਈ ਚਾਂਸ ਜੇ ਤੁਸੀਂ ਗਵਾਂਡੀਆਂ ਨਹੀਂ ਮੋਟਰਸਾਈਕਲ ਲੈ ਲਈ ਤੇ ਹਟ ਗਵਾਂਡੀ ਨਾਲ ਤਾਂ ਮੇਰੀ ਲੜਾਈ ਹੋਈ ਆ ਉਹਨੇ ਮੋਟਰਸਾਈਕਲ ਕਿੱਥੋਂ ਦੇਣੀ ਆ ਮੰਨ ਲਓ ਜੇਕਰ ਤੁਸੀਂ ਕੇ ਫੈਕਟਰੀ 'ਚ ਕੰਮ ਕਰਕੇ ਪੈਸੇ ਜੋੜ ਕੇ ਮੋਟਰਸਾਈਕਲ ਲੈ ਲਈ ਤੇ ਮੇਰੇ ਕੋ ਤਾਂ ਫੈਕਟਰੀ 'ਚ ਕੰਮ ਹੋਣਾ ਹੀ ਨਹੀਂ ਮੇਰੇ ਤਾਂ ਗੋਡੇ ਦੁਖਦੇ ਆ ਕਿ ਤੁਸੀਂ ਮਰਨਾ ਨਹੀਂ ਆ ਕੀ ਨਾ ਨਾ ਮਰਨਾ ਤਾਂ ਕਵਾ ਸਾਰਾ ਅੱਜਕੱਲ ਦਾ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਹੀ ਮਰੀ ਜਾਂਦੇ ਨੇ ਇਨਸਾਨ ਉਹ ਕਿੰਦਾ ਜਿੱਦਾਂ ਤੁਹਾਡੇ ਢਿੱਡ 'ਚ ਗੈਸ ਬਣ ਗਿਆ ਓ ਮਾਈ ਗੋਡ ਜੇ ਉਹਦੇ ਤੋਂ ਬਾਅਦ ਤੁਹਾਡੇ ਸੀਨੇ 'ਚ ਪੀੜ ਹੋਈ ਜੇ ਤੁਹਾਨੂੰ ਹਾਟ ਅਟੈਕ ਆ ਗਿਆ ਤੇ ਫਿਰ ਮਰ ਗਏ ਤੇ ਉਹ ਪਾਗਲ ਜਨਾਨੀ ਹੈ ਕਿੱਥੋਂ